ਸਤਿ ਸ੍ਰੀ ਅਕਾਲ ਬਈ ਸਾਰੇ ਭੈਣ ਭਰਾਵਾਂ ਨੂੰ। ਅੱਜ ਅਸੀਂ ਬਾਰ ਦੇ ਕੇ ਵਾਲੀ ਪੁਲੀ ਤੇ ਖੜੇ ਆ। ਇਹ ਨਹਿਰ ਵੀਰੇ ਦੋਰਾਹੇ ਤੋਂ ਆ ਰਹੀ ਆ ਤੇ ਇਹ ਆਉਂਦੀ ਆ ਵੀਰੇ, ਬੱਧਨੀ ਜਾ ਰਹੀ ਆ ਇਹ ਨਹਿਰ। ਇੱਥੇ ਇੱਕ ਲਵਾਰਸ ਡੈੱਡ ਬੋਡੀ ਆਈ ਆ, ਨੌਜਵਾਨ ਦੇਖਣ ਨੂੰ ਲੱਗਦਾ ਬਾਈ, ਤੇ ਉਹਦੇ ਲੋਅਰ ਪਾਈ ਹੋਈ ਸੀਗੀ ਲਾਸਕਟਾ ਲੱਕ ਦੇ ਵਿੱਚ ਤੇ ਲੋਅਰ ਦਾ ਨਾਲਾ ਵੀਰੇ, ਤੇ ਹੋਰ ਉਹਦੇ ਕੱਪੜਾ ਕੋਈ ਨਹੀਂ, ਨਾ ਕੋਈ ਟੈਟੂ ਪਾਇਆ ਵਾ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹਨਾਂ ਦੇ ਪਰਿਵਾਰ ਤੱਕ ਪਹੁੰਚ ਸਕੇ। ਇਹ ਵੀਰੇ ਵੀਡੀਓ ਅਸੀਂ ਜੇ ਕਿਸੇ ਨੂੰ ਇਹ ਵੀਰ ਦੀਆਂ ਫੋਟੋ ਚਾਹੀਦੀਆਂ ਵਾ ਵੀਰੇ, ਵੈਸੇ ਇਹਦੀ ਪਛਾਣ ਤਾਂ ਆਉਂਦੀ ਨਹੀਂ, ਫੇਰ ਵੀ ਜੇ ਫੋਟੋ ਕਿਸੇ ਨੇ ਚਾ- ਚਾਹੀਦੀਆਂ ਉਹਨਾਂ WhatsApp ਤੇ ਹੀ ਪਾਵਾਂਗੇ ਫੋਟੋ ਤੇ ਅਸੀਂ ਆਪਦਾ ਨੰਬਰ ਮੈਂਸ਼ਨ ਕਰਾਂਗੇ, ਕਮਲ ਭਾਜੀ ਦਾ ਤੇ ਆਪਦਾ ਵੀਰੇ ਨੰਬਰ ਮੈਂਸ਼ਨ ਕਰਾਂਗੇ। ਧੰਨਵਾਦ ਹੈ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਤੇ ਮੇਰੀ
ਨਾਮ ਸਦਾ ਸੁਖਦਾਈ।